ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਜਿਵੇਂ ਆਪਾਂ ਪੰਛੀਆਂ ਨੂੰ ਆਲਸੀ ਬਣਾਉਣੇ ਆ, ਉਦਾਂ ਹੀ ਫੌਜੀ ਮਲਕੀਤ ਸਿੰਘ ਹੋਰੇ ਵੀ ਪੰਛੀਆਂ ਨੂੰ ਆਲਸੀ ਬਣਾ ਰਹੇ ਨੇ। ਦੇਖੋ ਤੁਸੀਂ, ਦੇਖੋ ਕਿੰਨੇ ਪੰਛੀ ਇਹਨਾਂ ਦੇ ਘਰ ਦੇ ਵਿੱਚ ਰਹਿੰਦੇ ਆ। ਦੇਖੋ, ਪਤਾ ਕੀ ਗੱਲ ਹੈ ਜੀ, ਵੀ ਆਪਣੇ ਬਹੁਤ ਸਾਰੇ ਭਰਾ ਕਹਿੰਦੇ ਆ ਵੀ ਪੰਛੀਆਂ ਨੂੰ ਤੁਸੀਂ ਆਲਸੀ ਬਣਾਉਂਦੇ ਹੋ, ਪਰ ਉਹਨਾਂ ਨੇ ਫੈਕਟ ਨਹੀਂ ਜਾਣੇ ਹੁੰਦੇ। ਉਹ ਇਹ ਨਹੀਂ ਵੇਖਦੇ, ਇਹ ਕਹਿ ਦਿੰਦੇ ਆ ਵੀ ਭਾਈ ਪੰਛੀ ਆਪਣਾ ਆਲ੍ਹਣਾ ਪਹਿਲਾਂ ਵੀ ਤਾਂ ਬਣਾਉਂਦੇ ਸੀ। ਅਸਲ ਵਿੱਚ ਪਹਿਲਾਂ ਕੁਦਰਤੀ ਰੱਖਾਂ ਹੈਗੀਆਂ ਸੀ, ਮਨੁੱਖ ਨੇ ਕੋਈ ਜਗ੍ਹਾ ਛੱਡੀ ਹੈ ਨਹੀਂ, ਇਹ ਕਰਨ ਵੀ ਕੀ ਵਿਚਾਰੇ। ਇਹਦੇ ਕਰਕੇ ਪੰਛੀ ਦਿਨ ਬ ਦਿਨ ਅਲੋਪ ਹੋ ਰਹੇ ਆ ਅਤੇ ਬਾਈ ਹੋਰੇ ਵਧੀਆ ਇਹਨਾਂ ਬਾਰੇ ਸੋਚਦੇ ਆ। ਦੇਖੋ ਤੁਸੀਂ, ਅਤੇ ਬਾਹਲੀ ਵੱਡੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਇੱਕ ਬ੍ਰਾਹਮਣੀ ਮੈਨਾ ਗਿਟਾਰ ਹੁੰਦੀ ਹੈ ਅਤੇ ਉਹ ਬਹੁਤ ਜ਼ਿਆਦਾ ਘੱਟ ਗਈ। ਬਾਈ ਹੋਰਾਂ ਨੂੰ ਤਾਂ ਇਨਾਮ ਦੇਣਾ ਚਾਹੀਦਾ ਵੀ ਉਹ ਉਹ ਬ੍ਰਾਹਮਣੀ ਮੈਨਾ ਦੀ ਇਹਨਾਂ ਨੇ ਬਰੀਡਿੰਗ ਕਰਾਈ ਹੈ। ਆਹ ਰਹਿਣ ਬਸੇਰੇ ਦੇ ਵਿੱਚ ਉਹਨਾਂ ਨੇ ਦੋ ਵਾਰ ਬਰੀਡਿੰਗ ਕੀਤੀ ਹੈ, ਕਿੰਨੇ ਉਹਨਾਂ ਦੇ ਬੱਚੇ ਅੱਗੇ ਵਧੇ। ਦੇਖੋ।
ਦੋ ਜੋੜੇ ਹੋ ਗਏ ਨਾ। ਜੀ ਨਾ ਬੈਠੇ ਮੈਂ।
ਜੀ ਲੱਗਣਾ ਬਈ, ਕੁਦਰਤੀ ਕੁਦਰਤੀ ਚੀਜ਼ਾਂ, ਕੁਦਰਤੀ ਪੰਛੀ ਬੋਲਦੇ,
ਹਾਂ।
ਹੋਰ ਫੌਜੀ ਸਾਹਿਬ ਠੀਕ ਹੋ?
ਹਾਂਜੀ।
ਬਹੁਤ ਵੱਡੀ ਗੱਲ ਹੈ ਨਾ।
ਹਾਂ,
ਅਤੇ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਜੀ ਤੁਸੀਂ।
ਧੰਨਵਾਦ ਜੀ।
ਅਤੇ ਨਹੀਂ, ਅੱਜ ਕੱਲ੍ਹ ਕਿਹੜਾ ਸੋਚਦਾ ਜੀ ਇਹਨਾਂ ਬੇਜ਼ਬਾਨਾਂ ਬਾਰੇ।
ਆਹ ਹੁਣ ਪੁਰਾਣੇ ਆਪਾਂ ਦਰਵਾਜ਼ੇ ਲਿਆਂਦੇ ਨੇ ਧੂਰੀ ਤੋਂ, ਇਹਨਾਂ ਦਾ ਪੁਰਾਣੇ ਹੀ ਆਪਾਂ ਸਾਰਾ ਅਲੱਗ ਹੀ ਬਣਾ ਦੇਣਾ ਨਾ ਸਿਸਟਮ ਆਪਾਂ ਜੀ।
ਹਾਂਜੀ। ਅੱਛਾ, ਵੀ ਪੁਰਾਣੇ ਉਹ ਪੂਲੇ ਪਾਲੇ ਲਿਆਂਦੇ ਹੋਏ ਆ ਹਨਾ, ਸਰਕੰਡਾ ਲਿਆਂਦਾ ਤੁਸੀਂ?
ਹਾਂ, ਗੰਡਾ ਲਿਆਂਦਾ, ਸਤੇਰੀਆਂ ਲਿਆਂਦੀਆਂ, ਉਹ ਬਾਲੇ ਪਏ ਨੇ, ਤਿੰਨ ਸੌ ਬਾਲਾ ਸਾਹਮਣੇ ਪਿਆ।
ਹਾਂਜੀ। ਹਾਂਜੀ।
ਉਹ ਸਾਰੇ ਆਪਣਾ ਅਲੱਗ ਹੀ ਤਿਆਰ ਕਰ ਦੇਣਾ ਆਪਾਂ, ਇਸ ਹਿਸਾਬ ਨਾਲ ਬਣਾ ਦੇਣਾ ਉਹਨੇ। ਅਤੇ ਆਲੇ ਦੁਆਲੇ ਬਾਊਂਡਰੀ ਮੰਨ ਲਓ ਇਹਦੇ ਕੂਲਿਆਂ ਦੀ ਲਾ ਕੇ ਨਾ ਸਾਰੇ ਥੱਲੇ ਕੰਧਾਂ ਕੱਢ ਕੇ ਆਪਾਂ ਪੁਰਾਣੇ ਬਸ ਆ ਵੀ ਆਉਣ ਜਾਣ ਇਹਨਾਂ ਵਾਸਤੇ ਅਲੱਗ ਹੀ।
ਠੀਕ ਹੈ ਜੀ। ਜੀ। ਹੂੰ। ਨਹੀਂ, ਆਹ ਤੁਸੀਂ ਆਪ ਹੀ ਤਿਆਰ ਕਰਦੇ ਹੋ ਨਾ?
ਹਾਂਜੀ, ਆਹ ਦੇਖੋ ਸਾਰਾ ਉਹ ਤੋਤਿਆਂ ਵਾਸਤੇ ਤਿਆਰ ਕਰ ਰਹੇ ਆਪਾਂ, ਉਹ ਉਹਦੇ ਉੱਪਰ ਲਾ ਦੇਣੇ ਇੱਕ ਲਾਈਨ ਪੂਰੀ ਹੋਰ ਤੋਂ ਤੱਕ।
ਠੀਕ ਹੈ ਜੀ। ਆਹ ਦੇਖੋ ਕਿੰਨਾ ਵਧੀਆ ਇਹਨਾਂ ਨੇ ਮਾਹੌਲ ਬਣਾਇਆ ਹੋਇਆ। ਫੌਜੀ ਮਲਕੀਤ ਸਿੰਘ ਜੀ।
ਅਸੀਂ ਦੋਨੇ ਮੀਆਂ ਬੀਬੀ ਜੀ ਰਲ ਮਿਲ ਕੇ ਕੰਮ ਕਰਦੇ ਹਾਂ ਜੀ, ਹੈ ਨਾ ਜੀ।
ਠੀਕ ਹੈ ਜੀ, ਮਿਹਰਬਾਨੀ।
ਉਹ ਵੀ ਬਹੁਤ ਆਪਣਾ ਸਾਥ ਦਿੰਦੇ ਨੇ ਨਾਲ।
ਠੀਕ ਹੈ ਜੀ। ਅਤੇ ਹੋਰ ਕੋਈ ਗੱਲਬਾਤ ਜੀ? ਹੋਰ ਅੱਗੇ ਤੁਸੀਂ ਅਲੱਗ ਅਲੱਗ ਪਿੰਡਾਂ ਦੇ ਵਿੱਚ ਵੀ ਜਾ ਕੇ ਲਾਉਂਦੇ ਹੋ?
ਨਾ ਹਾਂ, ਪਿੰਡਾਂ ਦੇ ਵਿੱਚ ਹੁਣ ਬਸ ਮੌਸਮ ਆ ਗਿਆ ਜੀ ਪੌਦੇ ਲਾਉਣ ਦਾ।
ਹੂੰ ਹੂੰ।
ਪੌਦੇ ਆਪਣੇ ਕੋਲ ਤਿਆਰ ਨੇ, ਗੱਡੀ ਵੀ ਤੁਹਾਨੂੰ ਦੱਸੀ ਦਿੱਤਾ ਜੀ ਆਪਣੀ ਤਿਆਰ ਆ ਜੀ, ਸਾਰਾ ਸਮਾਨ ਤਿਆਰ ਆਪਣਾ ਰੈਡੀ ਆ।
ਉਹ ਦੇਖੋ ਪੌਦੇ ਵੀ ਪਏ ਆ ਜੀ ਇਹਨਾਂ ਕੋਲ।
ਪੌਦੇ ਆਪਣਾ ਪਿਆ ਹੁਣ ਸੱਤ ਅੱਠ ਸੌ ਤੇ ਵੱਧ ਹੀ ਪਿਆ ਆਪਣੇ ਪੌਦਾ, ਹਜ਼ਾਰ ਦੇ ਗੇੜੇ ਪਿਆ ਸਾਰਾ।
ਗੱਡੀ ਇਹਨਾਂ ਨੇ ਸਪੈਸ਼ਲ ਇਹ ਬੂਟੇ ਲਾਉਣ ਲਈ ਹੀ ਲਾਈ ਲਿਆਂਦੀ ਆ।
ਹਾਂਜੀ, ਬਸ ਆ ਸ਼ੁਰੂ ਕਰਦੇ ਹਾਂ ਵੀਹ ਤਰੀਕ ਤੋਂ ਬਾਅਦ ਆਪਾਂ।
ਅਤੇ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਚੱਲ, ਸਤਿ ਸ਼੍ਰੀ ਅਕਾਲ ਜੀ।